ਕੁਝ ਕੰਮ ਚੇ ਹੈਗੇ ਆ ਬਹੁਤ ਖੁਸ਼ੀ ਦਾ ਮੌਕਾ ਆ ਅਸੀਂ ਦੇਖ ਰਹੇ ਬਜ਼ਾਰਾਂ ਦੇ ਵਿੱਚ ਬਹੁਤ ਲੰਬੇ عرصے ਤੋਂ ਕੰਮ ਪੈਂਡਿੰਗ ਪੈ ਸੀ ਉਹਦੇ ਵਿੱਚ ਕੁਝ ਜਿੱਦਾਂ ਕੋਈ ਨਾਲੀ ਖਰਾਬ ਸੀਗੀ ਨਾਲੀ ਬੰਦ ਸੀਗੀ ਪਾਣੀ ਬਾਹਰ ਆਉਂਦਾ ਸੀ ਸੀਵਰ ਦਾ ਔਰ ਆ ਜਿਹੜਾ ਵਾਜ਼ਾਰਸੀ ਦੇ ਹਾਲਾਤ ਬਹੁਤ ਖਰਾਬ ਸੀਗੇ ਔਰ ਅਸੀਂ ਇਹ ਸਾਰੀਆਂ ਚੀਜ਼ਾਂ ਪ੍ਰਾਇੋਰਟੀ ਤੇ ਰੱਖੀਆਂ ਔਰ ਤਕਰੀਬਨ 23 ਲੱਖ ਰੁਪਏ ਦੀ ਲਾਗਤ ਨਾਲ ਜਿਹੜਾ ਟਾਇਲ ਵਰਕ ਚਾਲੂ ਹੋ ਰਿਹਾ ਔਰ ਅਧਿਕਾਰੀਆਂ ਨੂੰ ਸਪੈਸ਼ਲੀ ਤੌਰ ਤੇ ਗਿਆ ਵੀ ਕੁਆਲਿਟੀ ਦੇ ਵਿੱਚ ਕਿਤੇ ਵੀ ਕੋਈ ਕੰਪਰੋਮਾਈਜ਼ ਨਹੀਂ ਹੋਣਾ ਚਾਹੀਦਾ ਇਹ ਇਹਨਾਂ ਨੂੰ ਸ਼ੁਰੂ ਤੋਂ ਹੈਗਾ ਇਹਨਾਂ ਨੂੰ ਅਸੀਂ ਇਹਨਾਂ ਨੂੰ ਇੱਕ ਪਾਬੰਦੀ ਲਾ ਕੇ ਦਿੱਤੀ ਆ ਕਿ ਤੁਸੀਂ ਕਹੋ ਹਾਂ ਮੈਂ ਬਜ਼ਾਰਾਂ ਨੂੰ ਕਮਾਂਗਾ ਤਮ ਜ਼ਰੂਰ ਸਾਰੇ ਨਾਲ ਮਿਲ ਕੇ ਅੱਗੇ ਹੋ ਕੇ ਕਰਨਾ ਅਸੀਂ ਆਪਣਾ ਨਹੀਂ ਦੇਖਣਾ ਅਸੀਂ ਇਹ ਦੇਖਣਾ ਵੀ ਕੰਮ ਸਾਡਾ ਕਈ ਵਾਰ ਹੁੰਦਾ ਕਿ ਇਹ ਛੋਟੇ ਛੋਟੇ ਗੱਲਾਂ ਅਸੀਂ ਕਈ ਜਗ੍ਹਾ ਤੇ ਦੇਖੀਦਾ ਵੀ ਛੋਟੀ ਜਿਹੀ ਗੱਲ ਮੇਰੇ ਵੱਲੋਂ ਐ ਕਰਦੇ ਮੇਰੇ ਵੱਲੋਂ ਉਹਦੇ ਨਾਲ ਕਈ ਵਾਰੀ ਠੇਕੇ ਦਾ ਕੰਮ ਖਰਾਬ ਕਰ ਦਿੰਦੇ ਆ ਅਸੀਂ ਸਾਰਿਆਂ ਨੇ ਇੱਕੋ ਜਿਹਾ ਕੰਮ ਅੱਗੇ ਹੋ ਕੇ ਕਰਾਉਣਾ ਮੇਰੇ ਨਾਲ ਮੇਰ ਸ੍ਰੀਨਿੰਦਰ ਕੁਮਾਰ ਛਿੰਦਾ ਜੀ ਔਰ ਸਾਰੇ ਹੀ ਬਾਜ਼ਾਰ ਦੇ ਜਿੰਨੇ ਵੀ ਸਾਥੀ ਇੱਥੇ ਮੌਜੂਦ ਹਨ ਮੈਂ ਨਾਮ ਲਵਾਵਾਂ ਤਾਂ ਟਾਈਮ ਲੱਗੇਗਾ ਮੇਰੇ ਬਹੁਤ ਪਤਵੰਤੇ ਸੱਜਣ ਕੱਲਾ ਕੱਲਾ ਮੇਰੇ ਦਿਲ ਦੇ ਰੇੜੇ ਆ ਕਿਉਂਕਿ ਹਿਸ਼ਾਰਪੁਰ ਸ਼ਹਿਰ ਦੇ ਨਾਲ ਮੇਰਾ ਬੜਾ ਪਿਆਰ ਆ ਜਿਹਨੂੰ ਕਹਿੰਦੇ ਦਿਲੋਂ ਔਰ ਮੈਂ ਚਾਹਨਾ ਮੇਰੇ ਜਿਹੜਾ ਬਾਜ਼ਾਰ ਆ ਇਹ ਸਾਡੀ ਸ਼ਾਨ ਆ ਔਰ ਇਹਨਾਂ ਨੂੰ ਹੋਰ ਬਿਊਟੀਫਿਕੇਸ਼ਨ ਦੇ ਲਈ ਇਹ ਤਾਂ 23 ਲੱਖ ਰੁਪਏ ਲੱਗ ਆ ਅਸੀਂ ਜਿੱਦਾਂ ਤੁਹਾਡਾ ਆ ਲੱਕੜ ਬਾਜ਼ਾਰ ਡੱਬੀ ਬਾਜ਼ਾਰ ਅਸੀਂ ਸੁਝਾਇਆ ਨਾ ਰਾਤ ਨੂੰ ਜਗਦਾ ਜਗ ਮੰਗਾਂਦਾ ਅਸੀਂ ਸਾਰਾ ਹੀ ਤੁਹਾਡਾ ਏਰੀਆ ਜਿਹੜਾ ਜਿੰਪਾ ਜਨਾਬਾਦ ਇਹ ਸਾਰਾ ਹੀ ਏਰੀਆ ਅਸੀਂ ਇਦਾਂ ਦਾ ਬਣਾਉਣ ਜਾ ਰਹੇ ਹਾਂ ਜਲਦ ਜਿਹੜਾ ਇਹ ਕੰਮ ਵੀ ਅਸੀਂ ਸ਼ੁਰੂ ਕਰਾਵਾਂਗੇ ਪਹਿਲਾਂ ਟਿ ਔਰ ਇਹ ਟਿਊਬਲ ਕੋਲ ਕੋ ਪਾਣੀ ਇੱਥੇ ਜ਼ਰੂਰਤ ਸੀ ਕਿ ਬੜੀ ਵੱਡੀ ਔਰ ਅਸੀਂ ਉਹਦਾ ਤਾਂ ਹੈਗਾ ਵੀ ਉਹਨੂੰ ਤਿੰਨ ਤੋਂ ਚਾਰ ਦਿਨ ਅਸੀਂ ਲਗਾਤਾਰ ਉਹਨੂੰ ਪਾਣੀ ਨੀ ਪਹਿਲਾਂ ਚਲਾ ਕੇ ਦੇਖਦੇ ਆ ਉਹਦੀ ਕੁਆਲਿਟੀ ਠੀਕ ਆ ਪਾਣੀ ਦੀ ਔਰ ਕੋਈ ਉਹ ਜ ਕੋਈ ਇਦਾਂ ਵੀ ਪ੍ਰੋਪਰ ਕੋਈ ਮਿੱਟੀ ਤਾਂ ਨਹੀਂ ਆ ਰਹੀ ਜਾਂ ਕੁਝ ਨਹੀਂ ਆ ਰਿਹਾ ਇਹ ਸਾਰੇ ਜੀਦਰ ਚੈੱਕ ਕੀਤੇ ਜਾਂਦੀਆਂ ਔਰ ਮੇਰੇ ਨਾਲ ਡਿਪਟੀ ਮੇਅਰ ਸਾਹਿਬ ਹੈ ਭੰਜੀ ਹੋਣੀ ਹੈ ਔਰ ਸਾਰੇ ਬਿੱਟੂ ਜੀ ਮੋਹਿਤ ਜੀ ਹੋਰ ਬਹੁਤ سارے ਸਾਥੀ ਤੇ ਆ ਵਿਜੇ ਅਗਰ왈 ਜੀ ਅਜੇ ਜੈਨ ਜੀ ਸਾਰੇ ਸਾਥੀਆਂ ਨੇ ਅੱਜ ਇਹੀ ਚਾਹਾਂਗੇ ਇਹ ਇਹ ਬਾਜ਼ਾਰ ਜਿਹੜੇ ਅਸੀਂ ਉਹ ਖੂਬਸੂਰਤ ਬਣਾ ਕੇ ਰੱਖਿਆ। ਸਾਫ ਸਫਾਈ ਅਸੀਂ ਉਹ ਬਹੁਤ ਸਾਰਾ ਹਰ ਇੱਕ ਜਗ੍ਹਾ ਤੇ ਕਰਾਇਆ। ਔਰ ਉੱਥੇ ਵੀ ਸਾਰਾ ਉਹਦੇ ਵਿੱਚ ਵੀ ਟਾਇਲ ਬਾਕਸ ਔਰ ਬਹੁਤ ਖੂਬਸੂਰਤ ਲਾਈਟਾਂ ਲਗਾਵਾਂਗੇ। ਉਹਦੇ ਤੁਹਾਡੇ ਇਹਨਾਂ ਸਹਿਯੋਗ ਦੀ ਲੋੜ ਹੈ ਔਰ ਕੋਸ਼ਿਸ਼ ਕਰਾਂਗੇ ਦਿਨੇ ਨਹੀਂ ਉਹਨੂੰ ਜਦੋਂ ਤੁਹਾਡਾ ਟਾਈਮ ਵਿੱਚ ਦੁਕਾਨਦਾਰ ਦਾ ਨਾ ਉਦੋਂ ਕਰਾਂ। ਸਾਡੇ ਮੰਤਰੀ ਬ੍ਰਹਮਚੰਦਰ ਜਿੰਪਾ ਜੀ ਦਾ ਚੌਂਕ ਸਰਾਜਾਂ ਵੱਲੋਂ ਬਹੁਤ ਬਹੁਤ ਧੰਨਵਾਦ ਔਰ ਬਹੁਤ ਸ਼ੁਕਰੀਆ ਕਰਦੇ ਹਾਂ ਜੀ ਕਿਉਂਕਿ ਅਸੀਂ ਇੱਕ ਵਾਰੀ ਇਹਨਾਂ ਦੇ ਘਰ ਅੱਗੇ ਸਿਰਫ ਇਹਨਾਂ ਨੇ ਸਾਡਾ ਉੱਥੇ ਇੰਨਾ ਮਾਨ ਸਨਮਾਨ ਜਿਸ ਕਾਰਨ ਅਸੀਂ ਇਹਨਾਂ ਦਾ ਬਹੁਤ ਧੰਨਵਾਦ ਕਰਦੇ ਹਾਂ ਸਾਡੇ ਰਸਤਾ ਵੀ ਨੰਗਨ ਨੂੰ ਨਹੀਂ ਸੀ ਗਈ ਕਿ ਸਕੂਟਰ ਵੀ ਨਹੀਂ ਸੀ ਨੰਗਦਾਜੀ ਚੌਂਕ ਸਰਾਜ ਨੂੰ ਆਉਣ ਲਈ ਸਾਡਾ ਇੰਨਾ ਦੁਕਾਨਾਂ ਦਾ ਬੁਰਾ ਹਾਲ ਸੀ ਇਹਨਾਂ ਨੇ ਕਿਹਾ ਮੇਰੇ ਕੋਲ ਸਿਰਫ 2 ਘੰਟੇ ਬੈਠੋ ਤੁਸੀਂ ਜੀ ਅਸੀਂ 2 ਘੰਟੇ ਦਾ ਇੰਤਜ਼ਾਰ ਕਰ ਰਹੇ ਸੀ ਇਹਨਾਂ ਨੇ ਘੰਟੇ ਵਿੱਚ ਹੀ ਇੱਥੇ ਬੰਦੇ ਸਾਰੇ ਲਾਤ ਜੀ ਸਾਡਾ ਇੰਨਾ ਜਾਵੇ ਵਧੀਆ ਸਾਡਾ ਰਸਤਾ ਕਰਤਾ ਖੁੱਲਾ ਜੀ ਵੀ ਪੁੱਛਣਾ ਹੁਣ ਇਹਨਾਂ ਨੇ ਕਿਹਾ ਕਿ ਬਾਜ਼ਾਰ ਨੂੰ ਇੰਨਾ ਖੂਬਸੂਰਤ ਲਾਈਟਾਂ ਲਾ ਕੇ ਸਾਰੇ ਇੰਨਾ ਸੋਹਣਾ ਬਣਾ ਦੇਗਾ ਜੀ ਇਹਨਾਂ ਦਾ ਮੈਂ ਬਹੁਤ ਬਹੁਤ ਆਪਣੇ ਸਾਰੇ ਚੌਂਕ ਸਰਾਜਾ ਬਹੁਤ ਧੰਨਵਾਦ ਧੰਨਵਾਦ ਕਰਦਾ ਜਿਨ੍ਹਾਂ ਨੇ ਸਾਨੂੰ ਇੰਨਾ ਇੱਜ਼ਤ ਮਾਨ ਬਖਸ਼ਿਆ ਜੀ ਰਾਮ ਸਿੰਘ ਜਿੰਪਾ ਜੀ ਜਿੰਦਾਬਾਦ